ਦੋ ਵਜੇ ਵੀ ਭੈਣ ਨਰਸ ਦੀ ਜੌਬ ਕਰਦੀ, ਆਪਣੀ ਛੁੱਟੀ ਉੱਥੋਂ ਜੌਬ ਤੋਂ ਹੁੰਦੀ ਹੈ, ਸਿੱਧੀ ਗੱਡੀ ਲੈ ਕੇ ਆਪਣੇ, ਉਹਨੂੰ ਪਤਾ ਕਿ ਜੇ ਕੋਈ ਘਟਨਾ ਵਾਪਰੀ ਤਿੰਨ ਮਿੰਟ ਤੋਂ ਪਹਿਲਾਂ ਪਹਿਲਾਂ ਪੁਲਿਸ ਦੀ ਗੱਡੀ ਆ ਜਾਣੀ ਹੈ। ਇੱਥੇ ਅੱਗੇ ਪੁਲਿਸ ਵਾਲੇ ਚਾਹ ਪੀ ਆਉਂਦੇ ਅਗਲੇ ਦੇ ਘਰੋਂ, ਵੇਖੇ ਜੇ ਤੁਸੀਂ? ਇੱਥੇ ਅਗਲੇ ਚਾਹ ਵੀ ਪੀ ਆਏ ਤੇ ਲਾਸ਼ ਬਾਅਦ ਚ ਮਹੱਲੇ ਵਾਲਿਆਂ ਨੂੰ ਲੱਭੀ। ਲਾਹਨਤ ਨਹੀਂ ਫਿਰ ਮਾਫ ਕਰਨਾ ਪ੍ਰਸ਼ਾਸਨ ਤੇ। ਤੁਹਾਡੇ ਅਹੁਦਿਆਂ ਦਾ ਕੀ ਫਾਇਦਾ ਤੁਹਾਨੂੰ, ਜਦੋਂ ਤੁਹਾਡੇ ਆਪਣੇ ਘਰ ਨੂੰ ਅੱਗ ਲੱਗੀ ਤੁਹਾਨੂੰ ਫੇਰ ਪਤਾ ਲੱਗਣਾ। ਜਦੋਂ ਮਾਂ, ਆਪਾਂ ਧੀਆਂ ਵਾਲੇ ਹਾਂ ਜੀ, ਧੀਆਂ ਦਾ ਮਾਂ ਬਾਪ ਨਾਲ ਕਿੰਨਾ ਪਿਆਰ ਹੁੰਦਾ, ਅੰਦਰ ਨਹੀਂ ਬਾਹਰ ਆਉਂਦਾ ਵੀ ਪਾਪੀਆ ਤੈਨੂੰ ਇੱਕ ਵਾਰ ਸ਼ਰਮ ਨਾ ਆਈ ਤੈਨੂੰ। ਤੇਰਾਂ ਸਾਲਾਂ ਦੀ ਬੱਚੀ ਕਿੱਦਾਂ ਮਾਰਿਆ ਹੋਵੇਗਾ ਤੜਫਾ ਤੜਫਾ ਕੇ ਉਸ ਧੀ ਨੂੰ ਉਸ ਜ਼ਾਲਮ ਨੇ। ਤੋ ਸੇਫ ਨਹੀਂ, ਉਹਦੇ ਪਿੱਛੇ ਕਾਰਨ ਲੱਭ ਕੇ ਵੇਖੋ ਨਾ। ਜਿਹੜਾ ਜਦੋਂ ਵਾਸ਼ਨਾਵਾਂ ਸਿਰ ਨੂੰ ਚੜ੍ਹਦੀਆਂ ਨੇ, ਬੁਰਾਈਆਂ ਚੜ੍ਹਦੀਆਂ, ਉਹ ਉਮਰ ਥੋੜ੍ਹਾ ਵੇਖਦੀਆਂ ਨਾ ਧਰਮ ਵੇਖਦੀਆਂ ਨੇ। ਉਹ ਰੂਹਾਂ ਹੀ ਨੇ ਜਿਹੜੀਆਂ ਕਿੱਥੇ ਅੱਜ ਵੀ ਸਮਾਜ ਵਿੱਚ ਤੁਰੀਆਂ ਫਿਰਦੀਆਂ, ਪੁਰਾਣੇ ਸਮੇਂ 'ਚ ਵੀ ਹੈਗੀਆਂ, ਹੁਣ ਵੀ ਹੈਗੀਆਂ। ਬਦਲੋ ਆਪਣੀ ਸੋਚ ਨੂੰ। ਤੇ ਇਹੋ ਜਿਹੇ ਬੰਦਿਆਂ ਨੂੰ ਮੈਂ ਕਹਿੰਦਾ ਚੌਂਕ 'ਚ ਖਿਲਾ ਕੇ ਗੋਲੀ ਮਾਰਨੀ ਚਾਹੀਦੀ, ਜਿਵੇਂ ਇਸਲਾਮਿਕ ਦੇਸ਼ਾਂ ਵਿੱਚ ਨਹੀਂ ਵੀ ਦੁਬਾਰਾ ਕੋਈ ਇੱਕ ਕਰਮ ਕਰਨ ਲੱਗਿਆ ਸੌ ਵਾਰ ਬੋਲੋ ਜੀ ਸੋਚੇ। ਤਾਂ ਬਹੁਤ ਨੇ ਜੀ ਬਚਾਉਣ ਵਾਲੇ ਵੀ ਵਿੱਚੇ ਹੁੰਦੇ ਨੇ ਜਿਹੜੇ, ਕਿਉਂਕਿ ਬਚਾਉਣ ਵਾਲਿਆਂ ਨੂੰ ਪਤਾ ਹੁੰਦਾ ਵੀ ਅਸੀਂ ਵੀ ਤੇ ਉਹੋ ਜਿਹੇ ਹਾਂ ਨਾਲ। ਸਮਾਜ ਨਹੀਂ ਨਾ ਚੰਗਾ ਸਾਡਾ, ਚੰਗੇ ਸਮਾਜ ਦੀ ਸਾਡੇ ਪਾਤਸ਼ਾਹ ਇਹ ਬਾਣੀ ਕੇ ਲਈ ਮੈਂ ਪੜ੍ਹ ਲਈ, ਮੈਂ ਬੜਾ ਵੱਡਾ ਪਾਠੀ ਹਾਂ, ਮੈਂ ਗਿਆਨੀ ਹਾਂ, ਮੈਂ ਕਥਾਵਾਚਕ ਹਾਂ, ਇਹ ਨਹੀਂ ਇਹ ਗੱਲ। ਇਹ ਬਾਣੀ ਜੀਵਨ ਹੈ। ਇਹ ਕੋਈ ਮਟੀਰੀਅਲ ਮੰਗਣ ਵਾਲਾ ਸਮਾਨ ਥੋੜ੍ਹਾ ਵੀ ਮੈਂ ਪਾਠ ਕਰਾਂ, ਮੇਰਾ ਮੇਰੀ ਘਰ ਬਣ ਜਾਏ, ਮੇਰੀ ਕੋਠੀ ਬਣ ਜਾਏ, ਮੇਰਾ ਬਗਲਾ ਬਣ ਜਾਏ, ਮੇਰਾ ਪੋਤਾ ਵੀਜ਼ਾ ਲੱਗ ਜਾਏ। ਬਾਣੀ ਇਨਸਾਨ ਬਣਾਉਣ ਲਈ ਸੀ। ਅਸੀਂ ਤਾਂ ਬਾਣੀ ਵੀ ਅੱਜ ਇਸ ਕਰਕੇ ਪੜ੍ਹਨ ਲੱਗ ਪਏ, ਪੜ੍ਹੋ ਸਾਧ ਸੰਗਤ ਜੀ ਤੁਹਾਡੀ ਕੋਠੀ ਬਣ ਜੂ। ਜੇ ਕੋਠੀ ਬਣ ਗਈ ਫੇਰ ਪੜ੍ਹਨ ਦੀ ਲੋੜ ਨਹੀਂ। ਇੱਥੇ ਤੇ ਬਾਣੀ ਵੀ ਅੱਜ ਲਾਲਚ ਦੇ ਕੇ ਪੜ੍ਹਾਈ ਜਾਂਦੀ ਵੀ ਆਹ ਪੜ੍ਹੋਗੇ ਤੇ ਆਹ ਮਿਲੂਗਾ। ਇੱਥੇ ਤੇ ਬੇਬੇ ਨਾਨਕੀ ਦੇ ਘਰ ਨਾ ਧੀ ਸੀ ਨਾ ਪੁੱਤ ਸੀ। ਬੇਬੇ ਨਾਨਕੀ ਦੇ ਘਰ ਕੋਈ ਔਲਾਦ ਨਹੀਂ ਸੀ। ਇੱਕ ਵਾਰ ਵੀ ਭਾਈਆ ਜੈ ਰਾਮ ਨੇ ਮਿਹਣਾ ਨਹੀਂ ਮਾਰਿਆ ਬੇਬੇ ਨਾਨਕੀ ਨੂੰ ਵੀ ਤੇਰੇ ਘਰ ਔਲਾਦ ਕਿਉਂ ਨਹੀਂ। ਇੱਥੇ ਚੰਗੇ ਭਲੇ ਪਰਿਵਾਰਾਂ ਵਾਲੇ ਧੀਆਂ ਨੂੰ ਜਲੀਲ ਕਰਦੇ ਆ ਵੀ ਤੇਰੇ ਘਰ ਔਲਾਦ ਕਿਉਂ ਨਹੀਂ। ਸੱਸਾਂ ਕਹਿੰਦੀਆਂ ਕਿ ਮੈਂ ਆਪਣੇ ਪੁੱਤ ਦਾ ਦੂਜਾ ਵਿਆਹ, ਬੋਲੋ ਜੀ, ਜਦੋਂ ਧੀ ਦੇ ਘਰ ਨਾ ਹੋਈ ਉਦੋਂ ਜਵਾਈ ਨੂੰ ਸਲਾਹ ਦੇ ਕੇ ਵੇਖਿਓ, ਚੀਕਾਂ ਨਾ ਨਿਕਲ ਗਈਆਂ ਤੁਹਾਡੇ ਟੱਬਰ ਦੀਆਂ ਤਾਂ ਆਖਿਓ। ਕਿਸੇ ਵੱਲ ਉਂਗਲ ਕਰਨ ਤੋਂ ਪਹਿਲਾਂ ਆਪਣੇ ਘਰ ਨੂੰ, ਮੈਂ ਨਹੀਂ ਪੜ੍ਹਿਆ ਇਤਿਹਾਸ ਵਿੱਚੋਂ, ਤੁਸੀਂ ਪੜ੍ਹਿਆ ਤੇ ਦੱਸ ਦਿਓ ਵੀ ਭਾਈਆ ਜੈ ਰਾਮ ਨੂੰ ਇੱਕ ਵਾਰ ਵੀ ਕਿਸੇ ਨੇ ਸਲਾਹ ਦਿੱਤੀ ਹੋਵੇ, ਜਾਂ ਭਾਈਆ ਜੈ ਰਾਮ ਨੇ ਕਦੀ ਬੇਬੇ ਨਾਨਕੀ ਨੂੰ ਮਿਹਣਾ ਵੀ ਮਾਰਿਆ ਹੋਵੇ ਤੇਰੇ ਘਰ ਔਲਾਦ ਕਿਉਂ ਨਹੀਂ ਹੈਗੀ। ਪਰ ਬਿਨਾਂ ਔਲਾਦ ਤੋਂ ਵੀ ਬੇਬੇ ਨਾਨਕੀ ਦਾ ਦੁਨੀਆ ਤੇ ਨਾਮ ਆ। ਇੱਥੇ ਔਲਾਦ ਵਾਲਿਆਂ ਨੂੰ ਵੀ ਸਮਾਂ ਪਾ ਕੇ ਕੋਈ, ਬੋਲੋ ਜੀ, ਨਹੀਂ ਪੁੱਛਦਾ। ਇੱਥੇ ਇੱਕ ਲੱਖ ਪੂਤ ਸਵਾ ਲੱਖ ਨਾਤੀ ਵੀ ਆ। ਇੱਥੇ ਮੰਨਿਆ ਗਿਆ ਸੀ ਰਾਵਣ ਦਾ ਇੱਕ ਲੱਖ ਪੁੱਤਰ ਤੇ ਸਵਾ ਲੱਖ ਪੋਤਰਾ, ਪਰ ਤੇ ਰਾਵਣ ਘਰ ਦੀਆ ਨਾ ਬਾਤੀ। ਤੋ ਕਿਆ ਮੰਗੋ? ਮੰਗੋ ਪਤਾ ਕੀ? ਮਹਾਰਾਜ ਮੈਨੂੰ ਉਹ ਵਸਤੂ ਦਿਓ ਜਿਹਦੇ ਨਾਲ ਮੈਂ ਸਦਾ ਸਥਿਰ ਰਹਿ ਸਕਾਂ। ਸਾਧੋ, ਇਹ ਜੱਗ ਭਰਮ ਭੁਲਾਨਾ, ਇਹ ਜਗਤ ਭਰਮ ਵਿੱਚ ਪਿਆ, ਭਟਕਣਾ 'ਚ ਪਿਆ। ਰਾਮ ਨਾਮ ਕਾ ਸਿਮਰਨ ਛੋੜਿਆ, ਮਾਇਆ ਹਾਥ ਬਿਕਾਨਾ, ਵਿਕ ਗਏ। ਪਰ ਇਹ ਤਿੰਨੇ ਗੁਰੂ ਕੇ ਪਿਆਰੇ ਲਾਲ ਸਿੱਖ ਤਸੀਹੇ ਉਹਨਾਂ ਝੱਲ, ਪਰ ਵਿਕੇ ਨਹੀਂ, ਸਿਦਕ ਤੋਂ ਥਿੜਕੇ ਨਹੀਂ। ਤਿੰਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਗੁਰੂ ਤੇਗ ਬਹਾਦਰ ਮਹਾਰਾਜ ਨੂੰ ਪੁੱਛਦਾ ਹੈ ਕਾਜੀ, ਜਲਾਦ ਸਵਾਲ ਕਰਦਾ ਵੀ ਇਹਨਾਂ ਤਿੰਨਾਂ ਨੂੰ ਸ਼ਹੀਦ ਕੀਤਾ, ਹੁਣ ਤੁਹਾਡੇ ਤੁਹਾਡਾ ਕੀ ਖਿਆਲ ਹੈ? ਤੇ ਮਹਾਰਾਜ ਨਾਲ ਬੜਾ ਪਿਆਰਾ ਜਵਾਬ ਸੀ। ਕਹਿਣ ਲੱਗੇ, ਜਿਸ ਉਸਤਾਦ ਦੇ, ਜਿਸ ਟੀਚਰ ਦੇ ਸਟੂਡੈਂਟ ਏਡੇ ਵਧੀਆ ਨੰਬਰ ਲੈ ਕੇ ਐਗਜ਼ਾਮ ਚੋਂ ਪਾਸ ਹੋਏ ਹੋਣ, ਤੁਹਾਡਾ ਤੇ ਟੀਚਰ ਨੂੰ ਸਵਾਲ ਕਰਨਾ ਬਣਦਾ ਹੀ ਨਹੀਂ, ਬਣਦਾ ਹੀ ਨਹੀਂ। ਜੋ ਤੁਹਾਡਾ ਜੋ ਤੁਹਾਡੀ ਸਰਕਾਰ ਕਹਿੰਦੀ ਹੈ ਕਰੋ ਤੁਸੀਂ। ਕਾਜੀ ਨੇ ਫਤਵਾ ਪੜ੍ਹਿਆ, ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਧੜ ਨਾਲੋਂ ਅਲੱਗ ਕੀਤਾ ਗਿਆ। ਜਿਸ ਕਾਜੀ ਨੇ ਫਤਵਾ ਪੜ੍ਹਿਆ, ਠੀਕ ਪੰਦਰਾਂ ਦਿਨ ਬਾਅਦ ਗਿਆਰਾਂ ਨਵੰਬਰ ਨੂੰ ਇਹ ਸਭ ਸਾਹਿਬ ਜੀ ਗੁਰੂ ਤੇਗ ਬਹਾਦਰ ਮਹਾਰਾਜ ਸ਼ਹਾਦਤ ਦਾ ਜਾਮ ਪੀਂਦੇ ਨੇ ਤੇ ਛੱਬੀ ਨਵੰਬਰ ਨੂੰ ਕਾਜੀ ਦੁਨੀਆ ਤੋਂ ਕੂਚ ਕਰ ਜਾਂਦਾ। ਉਹਨੂੰ ਕਿਸੇ ਨੇ ਗੋਲੀ ਨਹੀਂ ਮਾਰੀ। ਬੋਝ ਹੀ ਮਨ ਤੇ ਐਡਾ ਪਿਆ, ਉਹ ਮਨਾ ਪੈਸਾ ਸਭ ਕੁਝ ਥੋੜਾ ਹੁੰਦਾ, ਪੈਸਾ ਉੱਥੇ ਹੀ ਰਹਿ ਗਿਆ।